ਜਿੱਤ ਦੀ ਖੁਸ਼ੀ ਦੇ ਵਿੱਚ ਦੇਖ ਸਕਦੇ ਹੋ ਜੀ, ਮੂੰਹ ਮਿੱਠੇ ਕਰਵਾਇਆ ਜਾ ਰਿਹਾ ਜੀ। ਵੱਡੀ ਗਿਣਤੀ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਜਿਹੜੇ ਢੋਲ ਢਮੱਕਾ ਕੀਤਾ ਜਾ ਰਿਹਾ ਜੀ, ਲੱਡੂ ਵੰਡੇ ਜਾ ਰਹੇ ਆ ਜੀ। ਤੇ ਬਾਕੀ ਆਪਾਂ ਸਾਰੀ ਗੱਲਬਾਤ ਜਾਣਦੇ ਆ ਜੀ, ਸਰਪੰਚ ਅਵਤਾਰ ਸਿੰਘ ਜੀ ਨਾਲ ਸਮੂਹ ਮੈਂਬਰ ਪੰਚਾਇਤ ਵੇਖ ਸਕਦੇ ਆ ਜੀ, ਜਿਹੜਾ ਪੂਰਾ ਬੱਲੇ ਬੱਲੇ ਕਰਾ ਰਹੇ ਆ ਜੀ। ਤੇ ਬਾਕੀ ਆਪਾਂ ਸਾਰੀ ਗੱਲਬਾਤ ਜਾਣਦੇ ਆ ਜੀ, ਜਸਪਾਲ ਸਿੰਘ ਪ੍ਰਧਾਨ ਸਾਹਿਬ ਰਾਣਾ। ਵਾਹ ਜੀ ਵਾਹ, ਵੇਖੋ ਸਰਪੰਚ ਸਾਹਿਬ ਜੀ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਵਾਹ ਵੀ ਵਾਹ, ਵਾਹ ਜੀ ਵਾਹ, ਬੱਲੇ ਜੀ ਬੱਲੇ। ਤੇ ਵਾਹ ਬਈ ਵਾਹ, ਆਹ ਹੁੰਦਾ ਪਿਆਰ। ਤੇ
ਪੱਤਰਕਾਰ ਸਾਹਿਬ ਵੀ ਖਾਓ।
ਹਾਂਜੀ ਸਰਪੰਚ ਸਾਹਿਬ ਜੀ, ਵਾਹ ਜੀ ਵਾਹ, ਅੱਜ ਬੜਾ ਧੂਮ ਧਮਾਕਾ ਕੀਤਾ ਜਾ ਰਿਹਾ ਹੈ, ਕੀ ਗੱਲਬਾਤ ਆ? ਥੋੜਾ ਜਿਹਾ
ਪਾਓ ਚਾਨਣਾ ਜੀ।
ਪਾਓ ਚਾਨਣਾ ਸੰਗਤਾਂ ਨੂੰ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਜੋ ਤਰਨਤਾਰਨ ਜ਼ਿਮਨੀ ਚੋਣ ਹੋਈ ਆ, ਆਪਣੇ ਸਰਦਾਰ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਉੱਥੇ ਹਲਕਾ ਇੰਚਾਰਜ ਲੱਗੇ ਸੀ, ਉਹਨਾਂ ਦਾ ਸਦਕਾ ਅੱਜ ਜਿਹੜੀ ਤਰਨਤਾਰਨ ਚੋਣ ਆ, ਉਹ ਹਰਮੀਤ ਸਿੰਘ ਸਾਡੇ ਸੰਧੂ ਸਾਹਿਬ ਜਿੱਤ ਚੁੱਕੇ ਨੇ। ਬਹੁਤ ਖੁਸ਼ੀ ਵਾਲੀ ਗੱਲ ਆ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਪਿੰਡ ਸਭਰਾ ਵੱਲੋਂ, ਸਾਰੀਆਂ ਸੰਗਤਾਂ ਵੱਲੋਂ, ਸਭਰਾ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸੀਟ ਆਪਣੀ ਜਿੱਤ ਕੇ ਤੇ ਆਮ ਪਾਰਟੀ ਦੀ ਝੋਲੀ 'ਚ ਪਈ।
ਵਾਹ ਜੀ ਵਾਹ।
ਅਸੀਂ ਸੁਨੇਹਾ ਦਿੰਦੇ ਆ ਵੀ 2027 ਚ ਵੀ ਲਾਲਜੀਤ ਸਾਹਿਬ ਭੁੱਲਰ ਨੂੰ ਏਦਾਂ ਚਲਾਵਾਂਗੇ, ਬੇਫਿਕਰੇ ਹੋ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇੱਧਰ ਠੇਕੇਦਾਰ ਸਾਹਿਬ ਜੀ, ਹਾਂਜੀ ਠੇਕੇਦਾਰ ਸਾਹਿਬ ਜੀ, ਕਰਾ ਅੱਜ ਪੂਰਾ ਧੂਮ ਧਮਾਕਾ ਕੀਤਾ ਜਾ ਰਿਹਾ। ਬੜੇ ਵੱਡੇ ਵੱਡੇ ਦਾਅਵੇਦਾਰ ਸੀ, ਆਂਹਦੇ ਐਤਕੀਂ ਪਟਾਕੇ ਪਾ ਦਿਆਂਗੇ, ਪਰ ਗੱਲ ਕੁਝ ਹੋਰ ਹੀ ਬਣ ਗਈ ਆ। ਕੀ ਕਹਿਣਾ ਚਾਹੁੰਦੇ ਆ ਜੀ?
ਸਾਡੇ ਜਿਹੜੇ ਪੱਟੀ ਹਲਕੇ ਤੋਂ ਮੰਤਰੀ ਨੇ ਸਰਦਾਰ ਕੈਬਨਿਟ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਇਲੈਕਸ਼ਨ ਦਾ ਜਿਹੜਾ ਤਰਨਤਾਰਨ ਦਾ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਸੀ। ਬਹੁਤ ਮਿਹਨਤ ਕੀਤੀ ਤੇ ਬੜੀ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਆ। ਇਸ ਕਰਕੇ ਪਾਰਟੀ ਮੁੱਖ ਮੰਤਰੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਤੇ ਜਿਹੜੇ ਲੋਕ ਜਿਹੜੀਆਂ ਗੱਲਾਂ ਕਰਦੇ ਸੀ, ਉਹ ਨਤੀਜਾ ਜਿਹੜਾ ਵਾ ਲੋਕਾਂ ਨੇ ਅਸਲ ਸੱਚ ਵਿਖਾਤਾ। ਸਰਦਾਰ ਰਣਧੀਰ ਸਿੰਘ ਸੰਧੂ ਜਿਹੜੇ ਆ 12,000 ਤੋਂ ਵੱਧ ਵੋਟਾਂ ਲੈ ਕੇ ਜਿੱਤੇ ਆ।
ਵਾਹ ਬਈ ਵਾਹ, ਬੜੀ ਵੱਡੀ ਲੀਡ ਕੀਤੀ ਆ ਜੀ।
ਬਹੁਤ ਵੱਡੀ ਲੀਡ ਕੀਤੀ ਆ। ਤੇ ਬਾਕੀ ਤਾਂ ਜਿਹੜੇ ਉਹ ਇੱਕ ਉਹ ਭਾਜਪਾ ਜੀ ਬੜਾ ਉਛਲ ਉਛਲ ਗੱਲਾਂ ਕਰਦੇ ਸੀ ਤੇ ਉਹ ਮੇਰੇ ਹਿਸਾਬ ਨਾਲ 5000 ਵੋਟ ਤੇ ਰਹਿ ਗਏ ਆ।
ਬਿਲਕੁਲ ਜੀ ਬਿਲਕੁਲ, ਜਿਹੜੇ ਵੱਡੇ ਵੱਡੇ ਦਾਅਵੇਦਾਰ।
ਵੱਡੇ ਵੱਡੇ ਤੇ ਬਾਕੀ ਕਈ ਜ਼ਮਾਨਤਾਂ ਜ਼ਬਤ ਕਰਾ ਬੈਠੇ ਆ।
ਬਿਲਕੁਲ ਜੀ, ਬਿਲਕੁਲ।
ਅਕਾਲੀ ਦਲ ਫਿਰ ਵੀ ਮਾੜਾ ਮੋਟਾ ਖਹਿ ਖੂ ਗਿਆ ਨਾਲ।
ਬਿਲਕੁਲ। ਥੋੜ੍ਹਾ ਥੋੜ੍ਹਾ ਕੁ ਸਮਾਂ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਦੇਖਣ ਲਈ ਵੀ ਕੁਝ ਪਲ ਲਈ।
ਚਲੋ ਫਿਰ ਵੀ ਉਹ ਕੁਛ ਨਾ ਕੁਛ ਆਪਦੇ ਪੈਰਾਂ ਤੇ ਖੜੇ ਹੋਏ ਆ। ਬਿਲਕੁਲ। ਪਰ ਜਿਨ੍ਹਾਂ ਦਾ ਜ਼ਿਆਦਾ ਰੌਲਾ ਸੀ, ਉਹ ਤੇ ਜ਼ਮਾਨਤਾਂ ਹੀ ਜ਼ਬਤ ਕਰਾ ਬੈਠੇ।
ਜ਼ਬਤ ਕਰਾ ਬੈਠੇ ਆ ਜੀ। ਹਾਂਜੀ, ਜਸਪਾਲ ਸਿੰਘ ਜੀ, ਸੋਸ਼ਲ ਮੀਡੀਆ ਪ੍ਰਧਾਨ, ਬਲਾਕ ਪ੍ਰਧਾਨ ਜੀ, ਤੇ ਇਹਨਾਂ ਦਾ ਵੀ ਬੜਾ, ਕਿਉਂਕਿ ਪਹਿਲੋਂ ਅੰਦਾਜ਼ਾ ਲਾ ਲੈਂਦੇ ਆ ਵੀ ਐਤਕੀਂ ਜਿੱਤ ਹਾਰ ਕਿਹਦੀ ਹੋਣੀ ਆ, ਤੇ ਪਹਿਲੋਂ ਹੀ ਲੱਡੂ ਬੁੱਕ ਕਰਾ ਤੇ ਸੀ। ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਇਹ ਪੱਤਰਕਾਰ ਸਾਹਿਬ, ਤੁਹਾਨੂੰ ਮੈਂ ਕੱਲ੍ਹ ਹੀ ਦੱਸਤਾ ਸੀ ਵੀ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਰਾਤ ਦਿਨ ਇੱਕ ਕੀਤਾ ਸੀਗਾ। ਉਹ ਇੰਚਾਰਜ ਸੀਗੇ ਉੱਥੇ, ਇਲੈਕਸ਼ਨ ਇੰਚਾਰਜ ਔਰ ਮਾਝਾ ਜ਼ੋਨ ਇੰਚਾਰਜ ਵੀ ਨੇ, ਔਰ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਬੜੀ ਤਕੜੀ ਮਿਹਨਤ ਕੀਤੀ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਇਹਦੇ 'ਚ ਕੋਈ ਦੋ ਰਾਇ ਨਹੀਂ, ਲੋਕ ਦਿਲੋਂ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਆ। ਚੰਗੀ ਲੀਡ ਦੇ ਨਾਲ, ਜਿੱਡਾ ਵੱਡਾ ਮੁਕਾਬਲਾ ਸੀਗਾ, ਉੱਥੇ ਵੱਡੇ ਵੱਡੇ ਥੰਮ੍ਹ ਜਿਹੜੇ ਉਹ ਡਿੱਗੇ ਆ। ਬਿਲਕੁਲ। ਚੰਗੀ ਲੀਡ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਆ, ਇਹ 2027 ਦਾ ਮੁੱਢ ਬੱਝ ਗਿਆ।
ਵਾਹ ਬਈ ਵਾਹ, 2027 ਦਾ। ਹਾਂਜੀ ਸਰ ਜੀ, ਤੁਹਾਡਾ ਵੀ ਬਹੁਤ ਜੁਝਾਰੂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਇਲਾਕੇ ਨੂੰ ਤੇ ਨਗਰ ਨੂੰ ਬਹੁਤ ਬਹੁਤ ਵਧਾਈ, ਭੁੱਲਰ ਸਾਹਿਬ ਨੂੰ ਵੀ। ਇਹ ਚੰਗੇ ਕੰਮਾਂ ਦਾ ਹੀ ਨਤੀਜਾ ਵਾ ਜਿਹੜਾ ਤਰਨਤਾਰਨ ਵਾਲੀ ਆਪਾਂ ਇਲੈਕਸ਼ਨ ਜਿੱਤੇ ਆ, ਤੇ ਮਾਲਕਾ 27 ਚ ਵੀ ਇਸੇ ਤਰ੍ਹਾਂ ਹੀ ਕਾਮਯਾਬੀ ਬਖਸ਼ੇ।
ਵਾਹ ਬਈ ਵਾਹ, ਵਾਹ ਬਈ ਵਾਹ। ਵੇਖੋ ਜੀ, ਪੂਰੀ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਆ ਤੇ ਵੱਡੀ ਗਿਣਤੀ 'ਚ ਵੇਖੋ ਜਿਹੜੇ ਕਰਾਂ ਲੱਡੂ ਖਾ ਰਹੇ ਆ ਤੇ ਆਨੰਦ ਲੈ ਰਹੇ ਆ। ਤੇ ਆਉਣ ਵਾਲੇ ਸਮੇਂ, ਹਾਂਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਕੀ ਕਹਿਣਾ ਚਾਹੁੰਦੇ, ਵੇਖੋ 2027 ਦਾ ਕੀ ਲੱਗਦਾ ਵੀ ਮੁੱਢ ਬੱਝ ਚੁੱਕਾ ਹੈ ਜੀ?
ਬਿਲਕੁਲ ਜੀ, ਬਿਲਕੁਲ। ਇਹ ਜੋ ਆਪਣੇ ਹਰਮੀਤ ਸੰਧੂ ਨੇ ਜੇ ਸ਼ੀਟ ਕੱਢੀ ਆ, ਸਰਦਾਰ ਲਾਲਜੀਤ ਭੁੱਲਰ ਦਾ ਵੀ ਬਹੁਤ ਵੱਡਾ ਯੋਗਦਾਨ ਵਿੱਚ ਆ ਜਿਹੜਾ ਇੰਚਾਰਜ ਲੱਗਾ, ਜਿਹੜੀ ਅੱਜ ਜਿੱਤ ਜਿਹੜੀ ਆ ਸਰਦਾਰ ਲਾਲਜੀਤ ਭੁੱਲਰ ਦੀ ਸਾਡੀ ਬਰਾਬਰ ਦੀ ਜਿੱਤ ਆ ਜੀ ਅੱਜ।
ਵਾਹ ਜੀ ਵਾਹ।
ਤੇ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ, ਉਹਨੂੰ ਫਲ ਮਿਲਿਆ ਜੀ।
ਬਿਲਕੁਲ ਜੀ।
ਤੇ ਇਹ ਆ ਵੀ ਲੋਕਾਂ ਸਹਿਯੋਗ ਦਿੱਤਾ ਜੀ, ਵੋਟਾਂ ਪਈਆਂ ਵਾ, ਜਿਹਨੂੰ ਚੰਗਾ ਲੱਗਾ ਲੋਕਾਂ ਚੁਣਿਆ, ਵਿਕਾਸ ਦਾ ਲੋਕਾਂ ਨੇ ਇਹ ਗੱਲ ਦਾ ਆਧਾਰ ਕੀਤਾ, ਉੱਥੇ ਵਿਕਾਸ ਹੋਇਆ ਵਾ। ਬਿਲਕੁਲ। ਇਸ ਕਰਕੇ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਾਈ ਆ। ਸਰਦਾਰ ਭਗਵੰਤ ਮਾਨ ਦਾ ਵੀ ਧੰਨਵਾਦ ਕਰਦੇ ਆ, ਸਰਦਾਰ ਲਾਲਜੀਤ ਭੁੱਲਰ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੰਨੀ ਰਾਤ ਦਿਨ ਮਿਹਨਤ ਕੀਤੀ ਹੈ।
ਵਾਹ ਬਈ ਵਾਹ। ਤੇ ਹਾਂਜੀ ਸਰਦਾਰ ਜੀ, ਡਾਕਟਰ ਸਾਹਿਬ ਜੀ, ਤੁਹਾਡਾ ਕੀ ਕਹਿਣਾ ਹੈ? ਵੇਖੋ ਅੱਜ ਪੂਰੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਆ ਵੀਰਾਂ ਦੇ ਨਾਲ, ਤੇ ਕੀ ਵਿਚਾਰ ਆ ਤੁਹਾਡੇ ਜੀ?
ਇਹ ਜਿੱਤ ਹਰਮੀਤ ਸਿੰਘ ਸੰਧੂ ਦੀ, ਆਮ ਆਦਮੀ ਪਾਰਟੀ, ਸਾਰੀ ਪਾਰਟੀ ਦੀ ਜਿੱਤ ਆ, ਪਰ ਲਾਲਜੀਤ ਸਿੰਘ ਭੁੱਲਰ ਨੇ ਬਹੁਤ ਮਿਹਨਤ ਕੀਤੀ ਜੀ ਉੱਥੇ।
ਬਿਲਕੁਲ ਜੀ।
ਆਪਾਂ ਵੇਖਦੇ ਰਹੇ ਸੋਸ਼ਲ ਮੀਡੀਆ ਤੇ ਵੀ ਬਹੁਤ ਮਿਹਨਤ ਕੀਤੀ, ਇਹਨਾਂ ਦੀ ਮਿਹਨਤ ਨੂੰ ਫਲ ਲੱਗਾ। ਬਿਲਕੁਲ। ਬਾਕੀ ਸਾਰੇ ਆਮ ਵਲੰਟੀਅਰ, ਲੀਡਰ ਸਾਹਿਬਾਨ, ਸਾਰਿਆਂ ਨੂੰ ਵਧਾਈ ਹੋਵੇ ਸਾਡੇ ਵੱਲੋਂ।
ਵਾਹ ਬਈ ਵਾਹ, ਬੜੀ ਵਧੀਆ ਗੱਲ ਹੈ ਜੀ। ਤੇ ਸਾਡਾ ਭਰਾ ਵੀ ਤੇ ਸਰਪੰਚ। ਇਹ ਗੋਰੇ ਸਰਪੰਚ ਸਾਹਿਬ ਜੀ ਲੱਡੂ ਖਾ ਕੇ ਪਿਛਾਂਹ ਜਾ ਰਹੇ, ਇੱਧਰ ਕਰੋ ਦੋ ਵਿਚਾਰ ਜੀ। ਸਰਪੰਚ ਸਾਡਾ ਜੋਤੀ ਸ਼ਾਹ ਗੋਰਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ, ਸਾਰੇ ਵੀਰਾਂ ਭਰਾਵਾਂ ਨੂੰ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਬਹੁਤ ਵੱਡੀ ਤਗੜੀ ਅੱਜ ਜਿੱਤ ਹੋਈ ਆ।
ਇੱਕ ਹਿਸਾਬ ਦਾ ਇੱਕ ਸੈਮੀ ਫਾਈਨਲ ਸੀ।
ਬਿਲਕੁਲ ਜੀ।
ਸੈਮੀ ਫਾਈਨਲ ਆਮ ਆਦਮੀ ਪਾਰਟੀ ਜਿੱਤ ਗਈ ਹੈ ਤੇ ਫਾਈਨਲ ਤੇ ਤੁਹਾਨੂੰ ਪਤਾ ਹੀ ਹੈ, ਜਿੱਤਿਆ ਹੀ ਪਿਆ।
ਵਾਹ ਜੀ।
ਬਾਕੀ ਸਾਰਾ ਜਿੱਤ ਦਾ ਸਿਹਰਾ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਮਿਹਨਤ ਨੂੰ ਜਾਂਦਾ, ਜਿਨ੍ਹਾਂ ਨੂੰ ਤਰਨਤਾਰਨ ਹਲਕੇ ਦਾ ਇੰਚਾਰਜ ਵੱਲੋਂ ਜ਼ਿੰਮੇਵਾਰੀ ਦਿੱਤੀ ਸਾਰੀ, ਉਹਨਾਂ ਆਪਦੀ ਜ਼ਿੰਮੇਵਾਰੀ ਬੜੀ ਖੂਬ ਨਿਭਾਈ ਆ ਤੇ ਪਾਰਟੀ ਨੂੰ ਸ਼ੀਲਡ ਜਿੱਤ ਕੇ ਤੇ ਉਹਨਾਂ ਦੀ ਝੋਲੀ ਪਾਈ ਹੈ।
ਵਾਹ ਬਈ।
ਬਹੁਤ ਬਹੁਤ ਵਧਾਈਆਂ ਜੀ ਸਾਨੂੰ।
ਵਧਾਈਆਂ ਹੋਣ ਜੀ। ਬਾਕੀ ਚਾਹ ਪਾਣੀ ਚੱਲ ਰਿਹਾ ਜੀ। ਤੇ ਹਾਂਜੀ ਸਾਹਿਬ ਜੀ, ਤੇ ਇੱਧਰ ਸਾਡੇ ਮਾਮਾ ਜੀ ਵੀ, ਸਾਰੇ ਵੀਰ ਭਰਾ ਵੇਖੋ ਕਰਾਂ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਬਾਕੀ ਇੱਧਰ ਸਾਡਾ ਵੀਰ ਲਵ ਸਿੰਘ ਜੀ, ਜੁਝਾਰੂ ਯੋਧਾ, ਵੇਖੋ ਮੂੰਹ ਮਿੱਠਾ ਕੀਤਾ ਜਾ ਰਿਹਾ ਜੀ। ਤੇ ਲਵ ਸਿੰਘ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਮੂਹ ਤਰਨਤਾਰਨ ਹਲਕਾ ਨਿਵਾਸੀ ਵੋਟਰਾਂ ਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਵਧਾਈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਨ੍ਹਾਂ ਨੂੰ ਤਰਨਤਾਰਨ ਹਲਕਾ ਇਸ ਇਲੈਕਸ਼ਨ ਦਾ ਮਤਲਬ ਡਿਊਟੀ ਲਗਾਈ ਗਈ ਸੀ, ਉਹਨਾਂ ਦੀ ਜਿੱਤ ਨੂੰ ਜਿਹੜਾ ਵਾ ਬਹੁਤ ਦਿਨ ਰਾਤ ਉਹਨਾਂ ਮਿਹਨਤ ਕੀਤੀ ਆ। ਬਹੁਤ ਬਹੁਤ ਵਧਾਈ ਸਮੁੱਚੇ ਪੰਜਾਬ ਨੂੰ, ਤਰਨਤਾਰਨ ਹਲਕਾ ਨਿਵਾਸੀਆਂ ਨੂੰ। ਉਸ ਖੁਸ਼ੀ ਦੇ ਵਿੱਚ ਅੱਜ ਅਸੀਂ ਪਿੰਡ ਸਭਰਾ ਦੀ ਸਮੂਹ ਗ੍ਰਾਮ ਪੰਚਾਇਤ ਦਾ ਇਹ ਲੱਡੂ ਵੰਡ ਕੇ ਤੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੜੀ ਵਧੀਆ ਗੱਲਬਾਤ ਜੀ, ਤੇ ਵੀਡੀਓ ਸ਼ੇਅਰ ਕਰੋ ਵੱਧ ਜੀ ਵਾਹ, ਵੱਧ ਤੋਂ ਵੱਧ। ਇੱਧਰ ਸਾਡੇ ਬਾਪੂ ਜੀ, ਬਾਪੂ ਜੀ ਆਓ ਇੱਧਰ। ਵਾਹ ਬਈ ਵਾਹ, ਲੱਡੂ। ਲਓ ਜੀ ਲਓ ਸਰਦਾਰ ਜੀ, ਸਾਰੇ ਵੀਰ ਜੁਝਾਰੂ ਆ, ਵੇਖੋ ਕਰਾਂ ਪੂਰੀ ਟੀਮ ਆ ਭਰਾ ਸਾਡੇ ਦੀ, ਬੜੀ ਮਿਹਨਤੀ ਦਿਲਕਸ਼ ਬੰਦੇ ਆ ਜੀ, ਤੇ ਲੱਡੂ ਵੰਡੇ ਜਾ ਰਹੇ ਆ ਜੀ। ਪੂਰਾ ਇਹਨਾਂ ਵੀਰਾਂ ਦਾ ਸਹਿਯੋਗ ਆ ਤੇ ਪੂਰੀ ਮਿਹਨਤ ਕੀਤੀ ਆ ਭਰਾਵਾਂ ਨੇ ਜੀ। ਤੇ ਦੇਖ ਸਕਦੇ ਆ ਬਾਪੂ ਸਾਡੇ ਲੱਡੂਆਂ ਦੀ ਰਾਖੀ ਬੈਠੇ ਹੋਏ ਆ ਨਾਲੇ, ਤੇ ਪਤਾ ਲੱਗੇ ਵੀ। ਹਾਂਜੀ, ਤੁਹਾਡਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ ਆਉਣ ਵਾਲੇ ਸਮੇਂ ਦੇ ਵਿੱਚ? ਵੇਖੋ ਜਿਹੜਾ ਇਹ ਫਤਵਾ ਦਿੱਤਾ ਹੈ ਸੰਗਤਾਂ ਨੇ, ਬੜੀ ਜਿੱਤ ਦੀ ਕੋਈ T20 ਵਾਂਗੂ ਜਿਹੜਾ ਮੈਚ ਫਸਿਆ ਹੋਇਆ ਸੀ, ਤੇ ਕੀ ਕੀ ਵਿਚਾਰ ਆ, ਕੀ ਕਹਿਣਾ ਚਾਹੁੰਦੇ ਆ ਜੀ?
ਇਹ ਸਭ ਤੋਂ ਪਹਿਲੋਂ ਜੀ ਤਰਨਤਾਰਨ ਦੀ ਜਨਤਾ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨੇ ਇਹਦੇ ਵਿੱਚ ਕਈ ਨਿਰਣੇ ਕਰਤੇ ਆ, ਜਿੱਥੇ ਉਹਨੇ ਕੱਟੜ ਵਿਚਾਰਧਾਰਾ ਜਿਹੜੀ RSS ਦੀ ਆ, ਉਹਨਾਂ ਨੂੰ ਨਕਾਰ ਕੇ ਪੰਜਵੇਂ ਨੰਬਰ ਤੇ ਲਿਆਂਦਾ, ਜਿੱਥੇ ਕਾਂਗਰਸ ਦੇ ਪ੍ਰਧਾਨ ਵੱਲੋਂ ਹੰਕਾਰ ਭਰੇ ਬੋਲ ਬੋਲਣ ਤੇ ਉਹਨੂੰ ਚੌਥੇ ਨੰਬਰ ਤੇ ਲਿਆਂਦਾ। ਉੱਥੇ ਭਾਵੇਂ ਅਕਾਲੀ ਦਲ ਬਾਦਲ ਦੂਜੇ ਨੰਬਰ ਤੇ ਭਿੜ ਗਿਆ ਵਾ, ਪਰ ਉਹਨੂੰ ਸਾਫ਼ ਸੁਨੇਹਾ ਦੇ ਦਿੱਤਾ ਕਿ ਦੂਜੇ ਅਕਾਲੀ ਦਲ ਦੇ ਸਮਝੌਤੇ ਤੋਂ ਬਿਨਾਂ ਉਹ ਜੀਵਨ 'ਚ ਕਦੇ ਵੀ ਅਗਾੜੀ ਨਹੀਂ ਆ ਸਕਦੇ। ਤੇ ਰਹੀ ਜਿਹੜੀ ਸਾਡੀ ਗੱਲ ਆ, ਅਸੀਂ ਮਿਹਨਤ ਕਰਦੇ ਸਾਂ, ਮਿਹਨਤ ਕਰ ਰਹੇ ਹਾਂ ਤੇ ਮਿਹਨਤ ਕਰਦੇ ਰਵਾਂਗੇ। ਤੇ ਇਹਦੇ ਉੱਤੇ ਲੋਕਾਂ ਨੇ ਮੋਹਰ ਲਾ ਕੇ ਸਾਡੀ ਪਾਰਟੀ ਨੂੰ ਜਿਤਾ ਦਿੱਤਾ।
ਤੇ ਤਰਨਤਾਰਨ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਤੇ ਲਾਲਜੀਤ ਸਿੰਘ ਭੁੱਲਰ ਹਲਕਾ ਇੰਚਾਰਜ ਲਾਏ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਵਾਹ ਜੀ ਵਾਹ, ਇਹ ਸਨ ਸਾਡੇ ਮਾਮਾ ਜੀ ਤੇ ਬੜਾ ਰਾਜਨੀਤਿਕ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਤਜਰਬਾ ਜੀ। ਪਹਿਲੋਂ ਦੱਸ ਦਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੇ ਕੀ ਹੋਣਾ ਤੇ ਕੀ ਗਾਂਹ ਸਿਸਟਮ ਚੱਲਣਾ ਹੈ ਜੀ। ਧੰਨਵਾਦ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਬਾਕੀ ਆਪਾਂ ਸਾਰੀ ਗੱਲਬਾਤ ਜਾਣਦੇ ਆ। ਅਮਰੀਕ ਫੜੀ ਕਰਾਂ, ਕੱਟ ਦੇ ਵੀਡੀਓ ਮੇਰਾ, ਇੱਧਰ ਮਾਰਦੀ ਕੈਮਰਾ, ਕੱਟ ਦੇ, ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ।